ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੰਗਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਹੋਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਸਾਰੇ ਪਸ਼ੂ ਤੁਹਾਨੂੰ ਵਿਖਾਉਣੇ ਆ, ਦੋ ਗਾਵਾਂ ਤੇ ਬਾਕੀ ਆ ਮੱਝਾਂ ਜਿਹੜੀਆਂ ਤੁਹਾਨੂੰ ਵਿਖਾਵਾਂਗੇ ਕੋਈ ਪੰਜ ਸੱਤ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੋਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਸਭ ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਜੀ?
ਅੱਜ ਭਾਜੀ ਹੋਣੀ ਕਿੱਧਰ ਗਏ ਜੀ?
ਉਹ ਅੱਜ ਕਿਤੇ ਬਾਹਰ ਮਾਲ ਮੂਲ ਨੂੰ ਗਏ ਜੀ।
ਅੱਛਾ ਅੱਛਾ।
ਮਾਲ ਗਏ ਵੀ ਜਾਂਦੇ।
ਠੀਕ ਹੈ।
ਹੋਰ ਹੀ ਆਉਣੀਆਂ ਵੇਖੀਆਂ ਵਿੱਚੋਂ।
ਅੱਛਾ ਅੱਛਾ।
ਤੇ ਹੁਣ ਵੀ ਚਲੋ ਮਾਲ ਵਿਚਾਰੇ ਜੋਗਾ ਹੈਗਾ, ਪਰ ਬਾਹਰ ਗਏ ਫਿਰ ਵੀ।
ਅੱਛਾ, ਮਾਲ ਹੀ ਲੈਣ ਗਏ ਬਾਹਰ।
ਮਾਲ ਲੈਣ ਗਏ, ਹਾਂਜੀ।
ਠੀਕ, ਮਾਲ ਇਹ ਆ ਕਿ ਆਪਣੇ ਕੋਲ ਗਿਣਤੀ 'ਚ ਹਮੇਸ਼ਾ ਰਹਿੰਦਾ ਹੀ ਰਹਿੰਦਾ ਆ।
ਮਾਲ ਫਿਰ ਆਪਣੇ ਕੋਲ ਹਰ ਵੇਲੇ ਜੀ।
ਆਈ ਚਲਾਈ, ਆਈ ਚਲਾਈ ਲੱਗੀ ਰਹਿੰਦੀ ਆ।
ਹਾਂਜੀ, ਮਹੀਆਂ ਦੋ ਚਾਰ ਹੋਣ, ਚਲੋ ਕੋਈ ਆ ਗਿਆ ਵੀਰ ਭਰਾ ਖਾ ਲੈਂਦੀ ਮੁਰਦਾ।
ਉਦਣ ਵਾਲਾ ਵਿਕ ਗਿਆ ਮਾਲ ਫਿਰ?
ਉਦਣ ਵਾਲਾ ਵਿਕ ਗਿਆ, ਹਾਂਜੀ। ਉਹ ਚਲੋ ਇੱਕ ਦੋ ਡੰਗਰ ਹੈਗੇ, ਕੋਈ ਗੱਲ ਨਹੀਂ ਆ ਕਿਸੇ ਵੇਲੇ।
ਆਹੋ, ਉਹ ਤੇ ਕਿਤੇ ਚਲੋ
ਬਾਕੀ ਜਦੋਂ ਕੋਈ ਗੱਲ ਨਹੀਂ, ਚਲੋ ਜੇ ਰਹਿ ਵੀ ਜਾਂਦਾ ਤੇ ਫਿਰ ਕੀ ਆ।
ਹਾਂਜੀ, ਹਾਂਜੀ।
ਕੋਈ ਵੀ।
ਹਾਂਜੀ, ਹਾਂਜੀ।
ਮਹੀਆਂ ਵਾ ਅਕਸਰ ਨੂੰ ਗਾਵਾਂ, ਕੋਈ ਗੱਲ ਨਹੀਂ।
ਜਦੋਂ 12-13 ਪਸ਼ੂ ਪਾਉਣੇ ਵਿੱਚੋਂ ਇੱਕ ਦੋ ਰਹਿ ਵੀ ਕਈ ਵਾਰੀ ਜਾਂਦੀਆਂ ਆ।
ਫਿਰ ਇਹਦੇ ਵਿੱਚ ਕੋਈ
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਬਾਕੀ ਕੋਈ ਗੱਲ ਨਹੀਂ, ਡੰਗਰ ਆ ਸਾਂਭਣੇ ਆ, ਇਹ ਕਿਹੜੇ ਵੀ ਆਲੂ ਗੰਡੇ ਜਿਹੜੇ ਖਰਾਬ ਹੋਏ ਨੇ।
ਹਾਂਜੀ, ਹਾਂਜੀ।
ਕੋਈ ਗੱਲ ਹੀ ਨਹੀਂ ਆ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਂ ਆਪਣਾ, ਮੇਰਾ ਨਾਂ ਤਾਂ ਪੰਮਾ ਹੀ ਆ।
ਹਾਂਜੀ, ਹਾਂਜੀ।
ਨਾਂ ਤਾਂ ਆਪਣਾ ਭਾਲਾ ਜਿਹੜਾ ਚੱਲਦਾ ਵਾ।
ਚੱਲਦਾ ਭਾਲਾ ਹੀ ਹੈ ਨਾ।
ਹਾਂਜੀ, ਤੇ ਪਿੰਡ ਭੰਗਾਲੀ ਆ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਵਾ 9856921491।
ਠੀਕ ਆ।
ਤੇ ਦੂਸਰਾ ਨੰਬਰ 7347376091।
ਠੀਕ ਆ।
ਬਾਕੀ ਜੈਂਤੀਪੁਰ ਤੋਂ 4 ਕਿਲੋਮੀਟਰ ਆ।
ਹਾਂਜੀ।
ਤੇ ਬਟਾਲੇ ਵੀ ਮਤਲਬ ਕਿ ਪੈ ਜਾਂਦਾ ਆਪਾਂ ਨੂੰ।
ਹਾਂਜੀ, ਹਾਂਜੀ।
ਜ਼ਿਆਦਾ ਬਟਾਲਾ ਜਿਹੜਾ ਵਾ, ਮਤਲਬ ਕਿ ਜਿਹੜਾ ਦੂਰ ਦੁਰਾਡੇ ਦੇ ਲੋਕ ਆ, ਉਹਨਾਂ ਨੂੰ ਥੋੜਾ ਬਟਾਲੇ ਬਾਰੇ ਜਾਣਕਾਰੀ ਤੇ ਸਾਡੇ ਪਿੰਡ ਥੋੜਾ ਜਿਹਾ ਤੁਹਾਨੂੰ ਪਤਾ ਜੀ।
ਹਾਂਜੀ, ਹਾਂਜੀ।
ਹੋ ਜਾਂਦਾ ਸਾਡਾ ਡਾਊਟ।
ਹਾਂਜੀ।
ਤੇ ਬਾਕੀ ਕੋਈ ਗੱਲ ਨਹੀਂ, ਫੋਨ ਤੇ ਸਾਨੂੰ ਦੁਬਾਰਾ ਵੀ ਐਡਰੈਸ।
ਬਟਾਲਾ ਵੀ ਲਾਗੇ ਤੇ ਮਜੀਠਾ ਵੀ ਲਾਗੇ ਆ।
ਇਧਰੋਂ ਅਲੀਵਾਲ ਵੀ ਆ।
ਅਲੀਵਾਲ ਵੀ ਲਾਗੇ।
ਫਤਿਹਗੜ੍ਹ,
ਹਾਂਜੀ, ਹਾਂਜੀ। ਤੇ ਅੰਮ੍ਰਿਤਸਰ ਸ਼ਹਿਰ ਵੀ ਬਹੁਤੀ ਦੂਰ ਨਹੀਂ ਆ।
ਹਾਂਜੀ, ਮਜੀਠਾ ਪਾਵਾਂਗੇ ਖਾਸ ਪੈ ਜਾਂਦਾ ਜਾਂ।
ਠੀਕ ਹੈ ਜੀ।
ਤੇ ਬਾਕੀ ਕੋਈ ਗੱਲ ਨਹੀਂ, ਫੋਨ ਤੇ।
ਆਹ, ਫੋਨ ਤੇ ਸਾਰਾ ਕੁਝ ਹੋ ਜਾਂਦਾ, ਲੋਕੇਸ਼ਨ ਸੈਂਡ ਕਰੋ ਤੇ ਸਾਰਾ ਕੁਝ। ਤੇ ਆਹ ਮੱਝ ਬਾਅਦ ਚੋਂ ਵਿਖਾ ਦਈਏ ਫਿਰ।
ਹਾਂਜੀ, ਇਹ ਦਈ ਜੇ।
ਇਹਦੇ ਜੇਰ ਪੈਣੀ ਵਾਲੀ ਆ, ਬਸ ਫੇਰ ਹੀ ਠਾਵਾਂਗੇ ਇਹਨੂੰ। ਤੇ ਪਹਿਲਾਂ ਤੁਹਾਨੂੰ ਆਹ ਦਿਖਾ ਦਈਏ।
ਇਹ ਸੂਈ ਆ ਆਪਣੀ ਮਹੀਂ ਤੀਜੇ ਸੂਏ।
ਠੀਕ ਆ।
9-10 ਕਿਲੋ ਇਸ ਵੇਲੇ ਬੋਲਾ ਹੈਗਾ।
ਠੀਕ ਆ।
ਅੱਜ ਚੌਥਾ ਵੀ ਦਿਨ ਸੂਈ ਨੂੰ, ਦੁੱਧ ਨਾਲੇ ਬੋਲਾ ਨਾਲੇ ਕੱਟੀ ਇਹਦੇ ਮਗਰੋਂ ਉਹ।
ਠੀਕ ਆ।
ਤੇ ਸੂਆ ਤੀਜਾ ਵਾ।
ਠੀਕ ਆ। ਇਹਦੇ ਮਗਰ ਕੱਟੀ ਆ, ਸੂਆ ਤੀਸਰਾ ਏ। ਤੇ ਸੂਈ ਨੂੰ 4-5 ਦਿਨ ਹੋਏ ਆ। ਤੇ ਥੱਲਿਓਂ ਬੜੀ ਕਮਾਲ ਦੀ ਬਣੀ ਆ ਇਹ ਵੀ। ਇਹ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ।
ਹਾਂਜੀ, ਹਾਂਜੀ। ਬਾਕੀ ਵੇਖੋ ਕੋਈ ਪਸਮਾਨ ਮੂੰਹ ਨਹੀਂ, ਇਹ ਨਹੀਂ ਵੀ ਡੱਕੀਆਂ ਬਸਮੀਆਂ।
ਆਹ ਕੱਟੀ ਆ ਜਿਹੜੀ।
ਵੀ ਲੇਵੇ 20 ਕਿਲੋ ਵਾਲੇ ਦੇ ਦੁੱਧ 10 ਕਿਲੋ ਦੱਸੀ, ਉਹ ਨਹੀਂ ਗੱਲ ਹੈਗੀ।
ਠੀਕ ਆ।
ਜੋ ਕੁਝ ਹੋਗਾ ਸਭ ਕੁਝ ਸਾਹਮਣੇ ਹੀ ਆ। ਇਹ ਥੱਲੇ ਡੰਗਰ ਬੜਾ ਬਣਿਆ ਹੁੰਦਾ, ਪਸਮਿਆ ਹੁੰਦਾ ਵਾ।
ਹਾਂਜੀ, ਹਾਂਜੀ। ਕੋਈ ਥਣਾਂ ਚ ਨਹੀਂ ਹੈ, ਕੋਈ ਕੁਝ ਨਹੀਂ।
ਗੱਲਬਾਤ ਹੀ ਨਹੀਂ ਮੈਂ ਨਾ।
ਚਲੋ ਲੈ ਜਾਓ ਇੱਕ ਵਾਰੀ।
ਬਾਕੀ ਦੁੱਧ ਦੇ ਹੱਕ 'ਚ ਬੜੀ ਚੰਗੀ ਆ ਮਹੀਂ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਪਿਛਲਾ ਜੇ ਰਿਕਾਰਡ ਦੱਸੀਏ ਫਿਰ ਤੇ ਬੜਾ ਵਾ।
ਹਾਂਜੀ।
ਤੇ ਆਪਾਂ ਪਿਛਲਾ ਕੀ ਗੱਲ ਦੱਸਣਾ, ਇਹ ਗੱਲ ਮੌਕੇ ਦੀ ਕਰਨੀ ਹੈ, ਜੋ ਹੁਣ ਇਹ ਵੇਲੇ ਮੌਕੇ ਤੇ ਹਾਜ਼ਰ ਨਾਜ਼ਰ ਕੰਮ।
ਠੀਕ ਆ।
ਹੁਣ ਇਹ ਵੇਲੇ ਦੁੱਧ ਇਹਦੇ ਕੋਲ 9 ਵਜੇ 10 ਵਜੇ।
ਠੀਕ ਆ। 9-10 ਲੀਟਰ ਮੌਕੇ ਤੇ ਆ ਜਿਹੜਾ ਹਫਤੇ ਦੇ ਅੰਦਰ ਸੂਈ ਕੋਲ।
ਹਾਂਜੀ ਹਾਂਜੀ। ਜਿਹੜਾ
ਕੱਟੀ ਦਾ ਥੋੜਾ ਜਿਹਾ ਵੀ ਵੱਧ ਕਰਦੀ ਹੈ।
ਕੀ ਆਵਾਜ਼ ਕਰਦੀ ਹੈ ਨਾ ਜੀ, ਹੈ ਨਾ ਫਿਰ।
ਤੇ ਬਾਕੀ ਜਿਹੜਾ ਕੋਈ ਸਾਂਭ ਕਰੂਗਾ ਤੇ ਦੁੱਧੋਂ ਜਿਹੜਾ ਵੱਧ ਜਾਊਗੀ।
ਦੁੱਧ ਮਹੀਂ ਚੰਗਾ ਭਰੀ ਜਾਊਗੀ, ਕਿਉਂਕਿ ਚਲੋ ਬਾਕੀ ਮੁੱਲ ਵੀ ਠੀਕ ਆ।
ਹਾਂਜੀ ਹਾਂਜੀ। ਤੇ ਕਿੰਨਾ ਮੁੱਲ ਇਹਦਾ?
ਮੁੱਲ ਉਹਦਾ ਬਾਬਾ ਜੀ ਚਲੋ ਜੇ ਹੁਣ ਇਸ ਨਾਲ ਦਾ ਹੋਵੇ ਫਿਰ ਤਾਂ ਚਲੋ ਕੁਛ ਘਾਟਾ ਵਾਧਾ ਕਰ ਦਿੰਦੇ ਉਹ, ਚਲੋ ਬਾਅਦ ਕਰ ਲਈਏ।
ਹਾਂਜੀ ਹਾਂਜੀ।
ਉਹ ਨਹੀਂ ਅੱਜ ਮੁੱਲ ਕਰਨਾ, ਅੱਜ ਮੁੱਲ ਦੇਣ ਵਾਲਾ ਹੀ ਕਰਨਾ ਵਾ।
ਠੀਕ ਆ।
ਚਲੋ ਬਾਕੀ ਕੋਈ ਗੱਲ ਨਹੀਂ, ਫੋਨ ਤੇ ਕੋਈ ਵੀਰ ਆ ਥੋੜਾ ਬਹੁਤਾ ਵਾਧਾ ਘਾਟਾ ਹੋ ਹੀ ਜਾਂਦਾ ਵਾ।
ਉਹ ਤੇ ਫੋਨ ਤੇ ਚਲੋ ਥੋੜਾ ਬਹੁਤਾ ਤੇ ਮਾਨਤਾਨ ਹੁੰਦਾ ਹੀ ਆ।
ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ, ਭਾਵੇਂ 75 ਕਰੀਏ 70 ਕਰੀਏ, ਤੇ 65,000 ਦੀ ਮੈਂ ਦੇਵਾਂਗੇ, 65,000 ਦੇਵਾਂਗੇ।
ਹਾਂਜੀ। 65,000 ਦੀ। ਬਾਕੀ ਚਲੋ ਮੌਕੇ ਤੇ ਮਾਨਤਾਨ ਕਰਦੇ।
ਬਾਕੀ ਜੋ ਤੁਸੀਂ ਹੁਣ ਕਰ ਸਕਦੇ ਆਪੇ ਹੀ ਕਰ ਦਿਓ, ਜੇ ਤੁਹਾਨੂੰ ਜਾਪਦਾ ਕੋਈ ਤੇ।
ਤੇ ਫਿਰ 2000 ਛੱਡ ਦਈਏ ਆਪਾਂ।
ਚਲੋ ਛੱਡ ਦਾਂਗੇ ਜੀ।
ਠੀਕ ਆ।
ਬਾਕੀ 9-10 ਕਿਲੋ ਦੁੱਧ ਤੇ ਚੰਗੀ ਮੈਂ ਵਾਂ ਆ ਕਿੱਥੇ ਵੀ ਵੀਰ ਭਰਾ, ਥਣਾਂ ਦੀ ਬਿਲਕੁਲ ਓਕੇ ਆ, ਕੋਈ ਭੂਰ ਛੱਟਾ ਨਹੀਂ, ਚਵਾ ਪਸਮਾ ਬੜਾ ਵਾ।
ਠੀਕ। ਠੀਕ ਆ। ਠੀਕ ਆ ਜੀ।
ਹਾਂਜੀ।
ਤੇ ਦੱਸੀਏ ਵੀਰ ਜੀ ਇਹਦੇ ਬਾਰੇ ਫਿਰ ਆਪਾਂ ਹੁਣ।
ਇਹ ਤੀਜਾ ਸੂਆ ਸੂਈ ਜੇ, ਇਹਦੇ ਮਗਰ ਵੀ ਮੈਂ ਕਿਹਾ ਕੱਟਾ ਵਾ।
ਅੱਛਾ। ਠੀਕ ਆ।
ਇਹਨੂੰ ਸੂਈ ਨੂੰ ਵੀ ਅੱਜ ਹਫਤਾ ਕੁ ਹੋ ਗਿਆ ਵਾ।
ਠੀਕ ਆ।
ਦੁੱਧ ਇਹਦੇ ਕੋਲ 9 ਵਜੇ 10 ਕਿਲੋ, ਇਹ ਵੱਡੇ ਕੱਦ ਦੀ ਵਾ, ਸਿੰਗ ਬੜਾ ਖੁੱਲਾ ਵਾ, ਕੱਦ ਕੁੱਦ ਵੇਖੋ ਬੜਾ ਚੰਗਾ ਵਾ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਮੈਂ ਕਰੂ 12-13 ਕਿਲੋ ਇਹ, 12 ਕਿਲੋ ਤਾਂ ਪੱਕਾ ਕਰੂਗੀ ਨਾ, ਜਿਹੜੇ ਹਿਸਾਬ ਨਾਲ ਪਿੱਛੋਂ ਆਈ ਆ।
ਠੀਕ ਆ। ਠੀਕ ਆ। ਤੋਰ ਦੋ ਫਿਰ ਇੱਕ ਵਾਰੀ।
ਤੇ ਉਹ ਜਵਾਕ ਦੇ ਮਗਰ ਕੱਟਾ, ਕੱਟਾ ਵੇਖੋ ਬੜਾ ਚੰਗਾ ਕੱਦ ਲਾ ਵਾ, ਮਾਂ ਵੀ ਕੱਦ ਵਾਲੀ ਫਿਰ ਆਪ ਤਕੜੀ ਏ।
ਆਪ ਵੀ ਮੱਝ ਜਿਹੜੀ ਚਲੋ ਚੰਗੇ ਕੱਦ ਕਾਠ ਵਾਲੀ ਹੈ।
ਤੇ ਵੇਖੋ ਚਵਾ ਪਸਮਾ ਬਹੁਤ ਚੰਗਾ ਵਾ।
ਆਹ ਕੱਟਾ ਜਿਹੜਾ ਖਲੋਤਾ ਇਹਦਾ।
ਆਹੋ ਕੱਟਾ ਇਹਦਾ
ਠੀਕ ਹੈ, ਲੈ ਜਾ ਫਿਰ।
ਸੂਆ ਤੀਜਾ ਵਾ ਇਹਦਾ, ਮੈਂ ਸਿੰਘ ਜ਼ਰੂਰ ਖੁੱਲਾ ਪਰ ਵਜਨ ਬੜਾ ਮਹੀਂ ਦਾ,
ਠੀਕ ਆ। ਬਾਕੀ ਕੱਦ ਵਜਨ ਚ ਪੂਰੀ ਆ ਜਿਹੜੀ।
ਕੱਦ ਵੱਡਾ ਪੂਰਾ ਐ, ਕੋਈ ਗੱਲ ਨਹੀਂ। ਇਹ ਨਹੀਂ ਵੀ ਕਿਸੇ ਦੇ ਕੈਮਰੇ ਵੱਡੇ ਜਾਪਦੀ ਦਵਾਈ ਨਿੱਕੀ ਹੁੰਦੀ ਉਹ, ਐ ਹੈ ਹੀ ਵੱਡੀ।
ਹਾਂਜੀ ਹਾਂਜੀ।
ਇਧਰ ਦੁੱਧ 9-10 ਕਿਲੋ ਹੈ,
ਠੀਕ ਹੈ ਜੀ।
ਬਾਕੀ ਦੁੱਧ 12-13 ਕਿਲੋ ਮਹੀਂ ਕਰੂਗੀ,
ਠੀਕ ਹੈ, 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਚ।
12 ਲੀਟਰ ਕਰੂਗੀ ਲੀਟਰ ਵਾਲਾ, ਕਿਉਂਕਿ ਮਹੀਂ ਵੱਡੀ ਆ, ਕੱਦ ਵਜਣ ਨਹੀਂ।
ਠੀਕ ਆ।
ਬਾਕੀ ਲਾਗੋਂ ਲਈ ਆ, ਡੰਗਰ ਬਹੁਤੇ ਦੂਰੋਂ ਲੈ ਨਹੀਂ, ਮੈਂ ਲਾਗੋਂ ਲਾਗੋਂ ਲਿਆ ਮਾਲ।
ਠੀਕ ਆ। ਤੇ ਇਹਦਾ ਫਿਰ ਮੁੱਲ?
ਤੇ ਇਹਦਾ ਮੁੱਲ ਬਾਬਾ ਜੀ ਭਾਵੇਂ 85,000 ਕਰ ਲਈਏ, 80 ਕਰ ਲਈਏ, ਕਿਉਂਕਿ ਅੱਜ ਹੁਣ ਛੋਟ ਤੇ ਕਰਨੀ ਨਹੀਂ, ਜੋ ਮਤਲਬ ਕਿ ਉਹੋ ਹੀ ਮੁੱਲ ਪਾਉਣਾ ਜਿੰਨੇ ਕੁ ਤਾਂ ਦੇ ਹੀ ਦੇਣੇ ਆ, ਲੈ ਹੀ ਲੈਣੇ।
ਹਾਂਜੀ। ਹਾਂਜੀ। ਜਿੰਨੇ ਕ ਆਪਾਂ ਲੈ ਹੀ ਲੈਣੇ ਆ।
ਹਾਂਜੀ।
ਹਾਂਜੀ।
ਇਹ ਮਹੀਂ ਬਾਬਾ ਜੀ ਹਾਂ ਤੇ ਨਾ 70,000 ਦੇ ਦਾਂਗੇ।
70,000 ਦੀ।
ਹਾਂ, 70 ਦੀ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ ਹੋਰ।
ਬਾਕੀ ਹਾਂਜੀ ਕੋਈ ਗੱਲ ਨਹੀਂ, ਹੋ ਜਾਊਗਾ। ਬਾਕੀ ਚਵਾ ਪਸਮਾ ਨਹੀਂ ਬੜੀ ਸਾਫ਼।
ਕੋ ਫੋਨ ਲਾਵੇ ਇੱਕ ਵਾਰੀ ਬਸ ਹਨਾ।
ਹਾਂਜੀ, ਫੋਨ ਤੇ ਹੋ ਜਾਊ ਬਾਕੀ ਵਾਧਾ ਘਾਟਾ।
ਠੀਕ ਹੈ ਜੀ।
ਬਾਕੀ ਬਿਲਕੁਲ ਜਾਇਜ਼ ਹੀ ਮੁੱਲ ਆ ਕੱਦ ਦੇ ਹਿਸਾਬ ਨਾਲ ਆ।
ਠੀਕ ਆ। ਤੇ ਹੁਣ ਆ ਮੱਝ ਜਿਹੜੀ ਆ ਗਈ ਆਪਣੇ ਕੋਲ।
ਇਹ ਝੋਟੀ ਨੇ ਪਿਛਲੀ ਵੀਡੀਓ 'ਚ ਪਾਈ ਸੀ ਆਪਾਂ, ਇਹਦਾ ਬੱਚਾ ਮਰ ਗਿਆ ਵਾ।
ਠੀਕ ਆ। ਠੀਕ ਆ।
ਦੁੱਧ ਇਹਦੇ ਕੋਲ 8 ਕਿਲੋ ਲੀਟਰ ਵਾਲਾ ਠੰਡਾ ਕਰਕੇ।
ਉਦੋਂ ਹੈਗਾ ਸੀ ਇਹਦਾ ਬੱਚਾ?
ਉਹ ਦਿਨ ਜਿੱਦਣ ਪਾਪਾ ਪਿਛਲੀ ਵੀਡੀਓ ਪਾਈ ਨਾ ਆਪਾਂ, 3-4 ਦਿਨ ਆ ਹੈਗਾ, ਤੇ ਮੁੜ ਕੇ ਲਈ ਵੀ ਗਏ ਵੀਰ ਨੇ, ਤੇ ਬੱਚਾ ਢਿੱਲਾ ਹੋ ਗਿਆ ਤੇ ਜਨਾਨੀ ਲਈ ਸੀ, ਤੇ ਅਸੀਂ ਫਿਰ ਭੇਜੀ ਨਹੀਂ ਵੀ ਹੋ ਸਕਦਾ ਕਿਹੜੇ ਡੰਗਰ ਉੱਪਰ ਲੱਤ ਮਾਰ ਦਿੰਦਾ ਵਾ।
ਹਾਂਜੀ। ਹਾਂਜੀ। ਅੱਛਾ। ਆਹੋ, ਖਰਾਬ ਵੀ ਕਰ ਸਕਦੇ।
ਪਰ ਇੱਕ ਬੰਨੇ ਬੱਚਾ ਮਰਿਆ ਪਿਆ ਸੀ ਤੇ ਇਹਨੂੰ ਪਰਵਾਹ ਹੀ ਕੋਈ ਨਹੀਂ, ਮੋਟਾ ਲਾ ਕੇ ਨਹੀਂ ਚੋਈ।
ਅੱਛਾ।
ਦੁੱਧ ਇਹਦੇ ਕੋਲ 8 ਕਿਲੋ ਲੀਟਰ ਵਾਲਾ ਪਹਿਲਾ ਸੂਆ ਸੂਈ ਆ।
ਠੀਕ ਆ।
ਹੁਣ ਚਵਾ ਪਸਮਾ ਸੀਲ ਠੰਡੀ ਐ ਕੋਈ ਗੱਲ ਹੀ ਨਹੀਂ ਆ।
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ।
ਦੁੱਧ ਇਹਨੇ ਝੋਟੀ ਨੇ 10 ਕਿਲੋ ਕਰਨਾ ਜੇ, ਤਾਜ਼ੀ ਸੂਈ ਆ, ਵੱਧ ਤੋਂ ਵੱਧ 20-25 ਦਿਨ ਹੋਏ ਸੂਈ ਨੂੰ।
ਠੀਕ ਆ। ਠੀਕ ਆ।
ਹਾਂਜੀ।
ਮਹੀਨੇ ਤੋਂ ਅੰਦਰ ਹੀ ਆ।
ਹਾਂਜੀ, ਮਹੀਨੇ ਬਾਕੀ ਪਿਛਲੀ ਵੀਡੀਓ ਜਵਾਕ ਇਹਦੇ ਨਾਲ ਪਈ ਵੇਖ ਲਿਓ।
ਬਾਕੀ ਇਹਦਾ ਪਿਛਲੀ ਵੀਡੀਓ 'ਚ ਬੱਚਾ ਹੈਗਾ ਸੀ, 3-4 ਦਿਨ ਪਹਿਲਾਂ ਹੀ ਜਿਹੜੀ ਪਿਛਲੀ ਵੀਡੀਓ ਪਾਈ ਆ।
ਪਰ ਇਹਨੇ ਕਰਮਾਂ ਵਾਲੀ ਨੇ ਪਰਵਾਹ ਨਹੀਂ ਕੀਤੀ ਬੱਚੇ ਦੀ।
ਠੀਕ ਆ।
ਇੱਕ ਬੰਨੇ ਬੱਚਾ ਮਰਿਆ ਪਿਆ ਸੀ, ਦੂਜੇ ਬੰਨੇ ਪਹਾੜਾ ਪਾ ਲਿਆ ਸੀ ਚੋਲੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ, ਹੁਣ ਦੇਣ ਲੈਣ ਵਾਲੀ ਗੱਲ ਕਰਨੀ। ਚਲੋ ਬੱਚਾ ਮਰ ਗਿਆ ਵਾ, ਬਾਕੀ ਭਾਵੇਂ ਤਾਜ਼ੀ ਜ਼ਰੂਰ ਵੇਖੀ ਹਰ ਬੰਦੇ ਨੇ, ਇਹ ਨਹੀਂ ਗੱਲ ਵੀ ਲਕਾਈ ਨਹੀਂ ਕੋਈ,
ਹਾਂਜੀ ਹਾਂਜੀ। ਬਾਕੀ ਚਲੋ ਵੀ ਇਹ ਤਾਂ ਸਾਹਮਣੇ ਹੀ ਆ ਸਾਰਾ ਕੁਝ ਨਾ, ਪਿਛਲੀ ਵੀਡੀਓ ਕੋਈ ਕੱਢ ਕੇ ਵੇਖ ਸਕਦਾ ਵਾ।
ਕੱਢ ਕੇ ਵੇਖ ਸਕਦਾ।
ਹਾਂਜੀ।
ਦੁੱਧ 8 ਕਿਲੋ ਆ, ਪਿਛਲੀ ਸਗੋਂ ਅਸੀਂ ਘੱਟ ਦੱਸਿਆ ਸੀ ਉਦੋਂ ਨਾ, ਉਦੋਂ ਆਈ ਸਾਡੇ ਕੋਲ ਤੇ ਜਵਾਕ ਵੀ ਚੁੰਗਦਾ ਸੀ।
ਹਾਂਜੀ।
ਚਲੋ ਹੁਣ 8 ਕਿਲੋ ਲੀਟਰ ਵਾਲਾ ਵਾ, ਪਰ ਜੇ ਰਹਿ ਗਈ 2 ਦਿਨ ਤੇ ਫਿਰ 10 ਕਿਲੋ ਹੀ ਕਰਾਂਗੇ।
ਹਾਂਜੀ ਹਾਂਜੀ।
ਹੁਣ ਹਾਲ ਦੀ ਘੜੀ ਮਹੀਂ ਦਾ ਮੁੱਲ ਜਿੰਨਾ ਮਰਜ਼ੀ ਕਰੀਏ, 46,000 ਦੀ ਝੋਟੀ ਦੇਣੀ ਆ।
ਠੀਕ ਹੈ। 46,000 ਦੀ।
46,000 ਦੇਣੀ, ਸਾਰਾ ਸੂਆ ਚੋਣ ਵਾਲੀ ਆ, ਤੋਕੜ ਨਹੀਂ ਹੈਗੀ, ਸੱਜਰ ਝੋਟੀ ਆ।
ਅੱਛਾ। ਠੀਕ ਹੈ ਜੀ।
ਬਾਕੀ 20-25 ਦਿਨ ਸੂਈ ਹੋਇਆ, ਬਾਕੀ ਕੋਈ ਵੀਡੀਓ ਵੇਖ ਕੇ ਚੈੱਕ ਕਰਕੇ ਜਵਾਕ ਦਾ ਵੇਖ ਲੈ।
ਠੀਕ ਹੈ। ਠੀਕ ਹੈ। ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਆ, ਚੰਗੇ ਕੱਦ ਕਾਠ ਵਾਲੀ ਹੈ ਵੀ।
ਇਹ ਤੀਜਾ ਸੂਆ ਮਹੀਂ ਦਾ, ਇਹਦੇ ਕੋਲ 9 ਕਿਲੋ ਦੁੱਧ ਜੇ।
ਠੀਕ ਆ।
ਇਹਦੇ ਮਗਰ ਕੱਟੀ ਆ ਉਹ ਬੱਜੀ, ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਨਾ।
ਕੱਦ ਇਹਦਾ ਵੀ ਪੂਰਾ ਜਵਾਨ ਹੈ ਜਿਹੜਾ। ਮਹੀਨੇ ਦੇ ਲਾਗੇ ਇਹਨੂੰ ਵੀ ਸੂਈ ਨੂੰ ਕਹਿੰਦੇ ਹੋ ਗਿਆ ਵਾ।
ਦੁੱਧ ਇਹਦੇ ਕੋਲ 9 ਕਿਲੋ ਦੇ ਲਗਭਗ ਆ।
9 ਕਿਲੋ ਦੁੱਧ ਜਿਹੜਾ ਕਹਿੰਦੇ ਹੈਗਾ। ਆਹ ਕੱਟੀ ਬੈਠੀ ਜਿਹੜੀ ਇਹਦੀ।
ਇਹਦੀ ਹੱਕ ਦੀ ਵੇਖੀ
ਠੀਕ ਹੈ ਜੀ।
ਲੈ
ਚਲੋ ਲੈ ਜਾ ਫਿਰ।
ਹੜ ਲੈ ਹੁਣ ਕੀ ਕਰਦੀ ਬਈ? ਜਵਾਬ ਮਾੜਾ ਡੰਗਰ ਮਾੜਾ ਉਹ ਪਹਿਲਾਂ ਹੀ ਦੱਸ ਦਾਂਗੇ, ਇਹ ਨਹੀਂ ਘਰ ਆ ਕੇ ਮਾੜਾ ਨਿਕਲੂ।
ਠੀਕ ਹੈ ਜੀ।
ਪਿਛਲੀ ਵੀਡੀਓ ਤੇ ਇੱਕ ਵਾਰ ਥੋੜਾ ਚਾਂਸ ਹੋ ਗਿਆ ਉਲਟ ਪੁਲਟ ਜਿਹਾ, ਤੇ ਉਹ ਵੀ ਡੰਗਰ ਦਾ ਯਕੀਨ ਕੋਈ ਨਹੀਂ, ਬਾਕੀ ਇੱਥੇ ਆਣ ਕੇ ਚੋ ਕੇ ਲਵੇ।
ਠੀਕ ਆ। ਹਾਂਜੀ ਹਾਂਜੀ। ਤੇ
ਇਹਦਾ ਮੁੱਲ ਬਾਬਾ ਜਿੰਨਾ ਮਰਜ਼ੀ ਕਰੀਏ ਮਹੀਂ ਦਾ, ਇਹ ਹਾਂ ਨਾ ਹੀ ਮੁੱਲ ਪਾਉਣਾ ਵਾ ਦੇਣ ਵਾਲਾ ਹੀ।
ਹਾਂਜੀ। ਹਾਂਜੀ। ਠੀਕ ਆ।
ਇਹ 53,000 ਦੀ ਮਹੀਂ ਦੇ ਦੇਣੀ, 53 ਦੇ ਦੇਣੀ।
53,000 ਦੀ। ਠੀਕ ਹੈ ਜੀ।
ਦੁੱਧ ਮਹੀਂ ਕੋ 8.5 9 ਕਿਲੋ, 8 ਨਹੀਂ ਹੋਊਗਾ, 8 ਤੋਂ ਬਾਹਰ ਨਹੀਂ ਹੋਊਗਾ।
ਅੱਛਾ। ਠੀਕ ਹੈ ਜੀ।
9 ਵਜੇ 8.5 ਵਜੇ, 8 ਤੋਂ ਬਾਹਰ ਨੂੰ।
ਠੀਕ ਆ। ਬਾਕੀ ਇਹ ਆ ਵੀ ਇਹਦਾ ਕੱਦ ਕਾਠ ਵੀ ਚੰਗਾ, ਭਾਰੇ ਢਾਂਚੇ ਦੀ ਆ ਜਿਹੜੀ।
ਵੱਡੀ ਵੱਡੀ ਆ ਮਹੀਂ, ਬਾਕੀ ਕੋਈ ਗੱਲ ਨੀ, ਇੱਥੇ ਆਣ ਕੇ ਵੀਰ ਭਰਾ ਲਵੇ।
ਹਾਂਜੀ। ਤੇ ਹੁਣ ਆ ਜਿਹੜੀ ਮੱਝ ਆ ਗਈ ਆਪਣੇ ਕੋਲ।
ਇਹ ਮਹੀਂ ਸੂਣ ਵਾਲੀ ਹੈ, ਦਿਨ ਖੜਦੀ ਆ, ਗੱਡੀ ਪਤਲੀ ਚਮੜੀ ਦੀ ਮਹੀਂ ਆ।
ਹਾਂਜੀ ਹਾਂਜੀ।
ਆਹੋ ਐ ਪੂਣੀ ਵਰਗੀ ਹੈ, ਕਈ ਆਖਦੇ ਪੂਛ ਮਰੋੜਾ ਆ ਕਰੋ।
ਤੋਰੋ ਫਿਰ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਮਹੀਂ ਦੀ ਪਿੱਛੋਂ ਤੇ ਬੜੀ ਆਈ ਗਰੰਟੀ 14 ਕਿਲੋ ਦੀ, ਪਰ ਇਹ ਮਹੀਂ ਅਸੀਂ 12 ਕਿਲੋ ਦੀ ਗਰੰਟੀ ਦਾ, ਕੋਈ ਪਿੱਛਾ ਮਾਰੇ ਖਾਣ ਵਾਸਤੇ ਘੱਟ ਹੋਵੇ, ਇਹ ਸਾਡੀ ਗਰੰਟੀ ਹੋਊਗੀ।
ਹਾਂਜੀ। ਠੀਕ ਆ। ਹਾਂਜੀ।
ਸੂਆ ਮਹੀਂ ਦਾ ਤੀਜਾ ਜੀ।
ਤੋਰ ਦੋ ਫਿਰ। ਠੀਕ ਹੈ ਜੀ।
ਦੁੱਧ ਦਾ ਮਹੀਂ ਦਾ ਬੜਾ ਰਿਕਾਰਡ ਆ।
ਤੇ ਸੀਲ ਇੰਨੀ ਜੇ ਵੀ ਭਾਵੇਂ ਜਾਣਾ ਬਾਹਰ ਥੱਲੇ ਚੋ।
ਠੀਕ ਆ।
ਤੇ ਛੱਡੀ ਨੂੰ ਮਸਾਂ ਅਜੇ 15-20 ਦਿਨ ਹੋਏ। ਦੁੱਧੋਂ ਨਹੀਂ ਭਜਦੀ, ਆਪ ਨਹੀਂ ਭਜਦੀ, ਇਹ ਨਹੀਂ ਵੀ ਦੁੱਧ ਕਰਕੇ ਨਹੀਂ ਛੱਡੀ।
ਠੀਕ ਆ। ਅੱਛਾ।
ਆਪ ਨਹੀਂ ਭਜਦੀ, ਡਿੰਗਦੀ ਆ ਚੋਣ ਨੂੰ।
ਠੀਕ ਆ, ਦੁੱਧੋਂ ਛੱਡਣੀ ਪੈਂਦੀ ਆ।
ਦੁੱਧੋਂ ਛੱਡਣੀ ਦੀ, ਹਾਂਜੀ। ਇਹਨੇ ਕੋਈ ਦਿਨ ਦੋ ਚਾਰ ਖੜਨੇ ਅਜੇ।
ਠੀਕ ਆ।
ਬਾਕੀ ਥਣਾਂ ਦੀ ਤੇ ਪਿੱਛੇ ਦੀ ਸਾਡੀ ਗਰੰਟੀ ਹੋਈ ਨਹੀਂ ਜੀ। ਦੁੱਧ ਦੀ ਮਹੀਂ 12 ਕਿਲੋ ਦਊਗੀ।
ਠੀਕ ਹੈ ਜੀ।
ਕਿਉਂਕਿ ਆ ਅਲੀਵਾਲ ਪਿੰਡ ਹੈ, ਇੱਥੋਂ 4 ਕਿਲੋਮੀਟਰ, ਉੱਥੋਂ ਲਈ ਆਪਾਂ।
ਠੀਕ ਆ।
ਪਿਛਲੇ ਸੂਏ ਵੀ ਲੈਨੇ ਆ ਤੇ ਮੁੜ ਕੇ ਲਈ ਮਹੀਂ ਤਾਂ ਦੀ ਮਾਤਾ ਮੁੱਕਰ ਗਈ, ਕਹਿੰਦੀ ਮਹੀਂ ਸੀਲ ਬੜੀ ਆ।
ਠੀਕ ਆ।
ਹੁਣ ਇਹਦੀ ਕੱਟੀ ਸੂਪੀ ਆ।
ਅੱਛਾ।
ਇਹ ਉਹਨਾਂ ਵੇਚਤੀ ਆ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਮਹੀਂ ਤੇ ਵਿਕਦੀ 70 ਦੀ ਵੇਚਦੀ ਆ ਮੈਂ ਸੂ ਕੇ।
ਹਾਂਜੀ।
ਫੜੀ ਵੇਖੋ ਆ ਕਿਦਾਂ ਪੂਣੇ ਵਰਗੀ ਮਹੀਂ, ਕਾਲੀ ਜਾਮ ਵਰਗੀ ਆ।
ਹਾਂਜੀ ਹਾਂਜੀ।
ਤੇ ਹੁਣ ਮਹੀਂ ਜਿਹੜੀ ਹਾਂ ਨਾ ਦੇਣੀ ਆ 60,000 ਦੀ ਦੇਣੀ।
60,000 ਦੀ।
60,000 ਦੀ ਨਹੀਂ, ਕਾਲੀ ਮਹੀਂ ਤੇ ਕਾਲੀ ਮਹੀਂ ਤਨਾਲੀ ਆ ਨਾ, ਪੂਰੀ ਤਨਾਲੀ ਹੁੰਦੀ ਆ।
ਠੀਕ ਆ।
ਆ ਵੇਖ ਲਓ ਮੈਂ।
ਠੀਕ ਆ। ਤੇ ਬਾਕੀ ਕੋਈ ਫੋਨ ਲਾਵੇ ਮਾਨਤਾਨ ਮੌਕੇ ਤੇ ਹੋ ਜਾਊਗਾ।
ਵੇਚੀ ਜਾਣੀ। ਬਾਕੀ ਦੁੱਧ ਮਹੀਂ 12 ਕਿਲੋ ਕੱਢੂਗੀ, ਏਡੀ ਜ਼ਿਆਦਾ ਚੰਗੀ। ਬਾਕੀ ਮੌਕੇ ਤੇ ਹੋਈ ਚਲੋ ਹੁਣ, ਪਰ ਮਹੀਂ 70 ਦੀ ਹੋਊਗੀ ਸੂ ਕੇ, ਜਿੱਦਾਂ ਦੀ ਮਹੀਂ ਦਾ ਬਣ ਬੰਤਰ ਹੈ ਨਾ।
ਠੀਕ ਹੈ ਜੀ। ਠੀਕ ਆ।
ਹਾਂਜੀ।
ਤੇ ਗਾਵਾਂ ਦਿਖਾਈਏ ਫਿਰ।
ਇਹ ਦੂਜੇ ਸੂਏ ਵੈੜ।
ਠੀਕ ਆ।
ਇਹ ਕੋਲ ਦੁੱਧ ਕੋਈ ਹੋਣਾ ਹੁਣ ਇਸ ਵੇਲੇ 17 ਕੁ ਲੀਟਰ ਦੇ ਲਗਭਗ।
ਪੱਕਾ ਦੁੱਧ ਹੈਗਾ ਜੀ ਹੁਣ?
ਪੱਕਾ ਲੀਟਰ ਵਾਲਾ ਵਾ।
ਘਰੇ ਚੋਲਿਆ ਹੁਣ ਤੇ ਤੁਸੀਂ ਹਨਾ, ਤੁਹਾਨੂੰ ਤੇ ਪਤਾ ਹੀ ਆ ਹੁਣ ਸਾਰਾ ਕੁਝ।
ਬਿਲਕੁਲ, ਹਾਂਜੀ ਹਾਂਜੀ।
ਤੇ ਥਣ ਥੁਣ ਓਕੇ ਸਾਰੇ?
ਮੈਂ ਨਾ ਭਾਵੇਂ ਥਣ ਜੇ ਮਾੜਾ ਨਹੀਂ ਤੇ ਆਉਣ ਜਾਣ ਦਾ ਕਿਰਾਇਆ ਛੱਡਾਂਗੇ।
ਠੀਕ ਆ।
ਦੂਜਾ ਸੂਆ ਜੇ। ਵੱਡੀ ਆ ਵੈੜ ਬਾਕੀ। ਆਹੋ ਹੀ ਬੱਚਾ ਜੇ ਕਾਲਾ। ਤੇ ਬੱਚਾ ਭਾਵੇਂ ਛੱਡੋ ਤੇ ਨਾ ਛੱਡੋ, ਇਦਾਂ ਰੱਸੀ ਪਾ ਕੇ ਚਲੋ।
ਆਹ ਕਾਲਾ ਵੱਛਾ ਜੀ ਇਹਦਾ।
ਹਾਂ, ਕਾਲਾ ਬੱਚਾ ਜੇ।
ਤੇ ਆਹ ਬੱਚਾ ਜਿਹੜਾ ਬੈਠਾ, ਜਿਹੜੀ ਹੁਣ ਦਿਖਾਉਣੀ ਉਹਦਾ ਬੱਚਾ ਵਾ।
ਇਹ ਦੂਜੀ ਵੈੜ ਲਾਗੇ ਸੂਈ ਹੈ।
ਚਲੋ ਲੈ ਜਾਓ।
ਇਸ ਲਈ ਭਾਵੇਂ ਬੱਚਾ ਵੀ ਛੱਡੋ ਨਾ ਛੱਡੋ, ਕੋਈ ਇਹਨੂੰ ਪਰਵਾਹ ਨਹੀਂ ਹੈ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਅਜੇ ਇੱਕ ਮੱਝ ਤੁਹਾਨੂੰ ਵਿਖਾਉਣੀ ਆ ਐਂਡ ਤੇ, ਜਿਹੜੀ ਜੇਰ ਪਾਉਂਦੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਜੇ ਤੇ ਲੋਕਾਂ ਨੂੰ ਗੱਲਾਂ ਗੁੱਲਾਂ ਕਰਕੇ ਮਾਰੀਏ ਸਪਲਾਈਆਂ ਸਪਲਾਈਆਂ, ਫਿਰ ਤੇ ਭਾਵੇਂ 60 ਕਰ ਲਈਏ, ਪਰ ਨਹੀਂ, 60 ਨਹੀਂ ਕਰਨਾ, ਆਪਾਂ ਦੇ ਦੇਣੀ ਆ।
ਹਾਂਜੀ। ਹਾਂਜੀ। ਠੀਕ ਆ।
ਤੇ ਜਾਇਜ਼ ਛੋਟੇ ਜਿਹੇ ਨਫੇ ਨਾਲ ਹੀ।
ਕਿੰਨੇ ਕੁ?
ਇਹ ਹਾਂ ਦੇ ਨਾਲ 45,000 ਦੇਣੀ ਆ, 45 ਦੇਣੀ ਆ।
45,000 ਦੀ। ਦੁੱਧ 17 ਕਿਲੋ ਚਵਾ ਦੋਗੇ ਮੌਕੇ ਤੇ?
ਦੁੱਧ ਆਪਣੇ ਘਰੋਂ ਚੋ ਕੇ ਦੇਵਾਂਗੇ ਦੋ ਡੰਗ।
ਇਹ ਆ ਵੀ ਇੱਥੋਂ ਚੋ ਕੇ ਖੜੇ ਹਨਾ।
ਬਾਕੀ ਇਹ ਕਾਰਗਿਲ ਫੀਡ 8000 ਨੂੰ ਮੰਨਦੀ ਆ।
ਅੱਛਾ।
ਉਹਨਾਂ ਸਾਨੂੰ ਪਿੱਛੇ ਦੱਸਿਆ ਤੇ ਅਸੀਂ ਵੀ ਉਹ ਪਾਉਣ ਡਿਆ, ਗਾੜੀ ਵੀ ਉਹ ਪਾਊ ਤੇ ਫਿਰ ਮੰਨਣਾ ਇਹਨੂੰ, ਜਿਹੜੀ ਮਰਜ਼ੀ ਹੋਰ ਫੀਡ ਪਾ ਲਓ, ਇਹਨੂੰ ਦੁੱਧ ਨਹੀਂ ਦੇਣਾ।
ਠੀਕ ਆ।
ਫਿਰ ਇਹਨੇ ਸਾਰਾ 10 ਕਿਲੋ ਦੇਣਾ ਜੀ। ਤੇ ਜੇ ਕਾਰਗਿਲ 8000 ਫੀਡ ਪਾਓਗੇ, ਜਿੰਨੀ ਵੱਧ ਪਾਈ ਜਾਓਗੇ ਉਨੀ ਵੱਧ ਜਾਊਗੀ।
ਠੀਕ ਆ। ਠੀਕ ਹੈ ਜੀ।
ਹਾਂਜੀ, ਉਹਨਾਂ ਦੱਸ ਕੇ ਦਿੱਤੀ ਸਾਨੂੰ।
ਠੀਕ ਆ।
ਆਹ ਵੈੜ ਸੂਈ ਆ ਕੱਲ ਸਵੇਰ ਦੀ।
ਹਾਂਜੀ।
ਇਹਦੇ ਕੋਲ ਕੋਈ 9-10 ਕਿਲੋ ਬੋਲਾ ਵਾ।
ਠੀਕ ਆ।
ਇਹਦਾ ਨਾ ਜਿਹੜਾ ਮਗਰਲਾ ਥਣ ਆ ਨਾ, ਆਹ ਜਿਹੜਾ ਉਰਲੇ ਪਾਸੇ ਬਹੀਦਾ ਵਾ, ਥਣ ਬਰਾਬਰ ਆ, ਸਾਰਾ ਕੁਝ ਦੁੱਧ ਇੱਕੋ ਜਿਹਾ।
ਹਾਂਜੀ। ਹਾਂਜੀ। ਠੀਕ ਹੈ।
ਇਹ ਮਾੜੀ ਜਿਹੀ ਭੂਰ ਮਾਰਦਾ ਵਾ।
ਅੱਛਾ, ਭੂਰ ਮਾਰਦਾ ਵਾ।
ਦੱਸ ਕੇ ਦੇਣੀ ਆ ਤੇ ਪਿੱਛੋਂ ਵੇਖ ਕੇ ਲਈ ਆ।
ਠੀਕ ਹੈ। ਠੀਕ ਆ।
ਦੂਜਾ ਸੂਆ ਵਹਿੜਿਆ, ਮਗਰ ਇਹਦੇ ਵੱਛਾ ਡੱਬਾ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵਿਖਾ ਦਿੰਦੇ ਆ। ਦੁੱਧ ਭਾਵੇਂ 20 ਕਿਲੋ ਕਰ ਜਿਹੜਾ ਛੱਡਾ ਵਾ।
ਠੀਕ ਆ।
ਥਣ ਇਹਦੀ ਇੱਕ ਭੂਰ ਮਾਰਦਾ ਵਾ।
ਠੀਕ ਆ।
ਮੁੱਲ ਤਿੰਨਾਂ ਵਾਲਾ ਕਰ ਲੈਣਾ, ਲਾਵਾਂ ਨਹੀਂ ਫਲਣ।
ਠੀਕ ਆ।
ਦੇਣੀ ਦੇ ਭਾਵੇਂ ਤਿੰਨਾਂ ਥਣਾਂ ਹੀ ਲਈਏ। ਉਹਨਾਂ ਨੂੰ ਤਿੰਨਾਂ ਥਣਾਂ ਦਾ ਮੁੱਲ ਉਹਨਾਂ ਹੀ ਕਰ ਲੈਣਾ ਵਾ, ਲਾਮਾ ਨਹੀਂ ਕਿਸੇ ਕੋਲ ਲੈਣਾ।
ਠੀਕ ਆ।
ਛੱਟਾ ਮਾਰਿਆ, ਤਿੰਨਾਂ ਥਣਾਂ ਦੀ ਗਰੰਟੀ ਹੋਊਗੀ, ਉਹ ਬਿਲਕੁਲ ਕੋਈ ਭੂਰ ਛੱਟਾ ਕੋਈ ਵੱਧ ਘੱਟ ਨਹੀਂ ਹੋਊਗਾ। ਚੌਥਾ ਥਣ ਦੁੱਧ ਬਰਾਬਰ ਹੈ ਚ, ਕੋਈ ਨਾੜ ਨਹੀਂ, ਕੋਈ ਗਿਲਟੀ ਨਹੀਂ ਆ, ਕੋਈ ਇਹਦਾ ਪਸਮਾ ਨਹੀਂ ਢਿੱਲਾ, ਸਿਰਫ ਭੂਰ ਮਾਰਦਾ ਥਣ।
ਠੀਕ ਆ। ਚਲੋ ਲੈ ਜਾਓ ਫਿਰ।
ਤੇ ਮੁੱਲ ਇਹਦਾ ਤਿੰਨਾਂ ਥਣਾਂ ਵਾਲਾ ਹੀ ਆ, ਤਿੰਨਾਂ ਥਣਾਂ ਹੀ ਦੇ ਦੇਣੀ ਆ।
ਇਹਦੀ ਵੀ ਜੇਰ ਪੈ ਹੀ ਚੱਲੀ, ਬਸ ਥੋੜੀ ਰਹਿ ਗਈ ਹੈ।
ਆ ਬਸ ਮੈਂ ਬਾਅਦ ਨੂੰ ਤੇ ਫਿਰ ਰਿਹਾ ਹੀ ਨਹੀਂ ਫਿਰ।
ਇਹ ਤੋਂ ਬਾਅਦ ਇਹੀ ਵਿਖਾਉਣੀ ਤੁਹਾਨੂੰ ਹੁਣ।
ਇਹ ਦੂਜਾ ਸੂਆ ਵਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਬਾਬਾ ਜੀ, ਜਿਹੜੀ ਭੂਰ ਮਾਰਦਾ ਨਾ, ਇਹ ਅਸੀਂ ਹਟਾ ਵੀ ਸਕਦੇ ਆ।
ਹਾਂਜੀ।
ਇਹ ਨਹੀਂ ਗੱਲ ਹੈ ਕਿ ਚਲੋ ਮਹਾਰਾਜ ਕਿਰਪਾ ਵਾ, ਪਰ ਟਾਈਮ ਲੱਗਣਾ ਵਾ।
ਅੱਛਾ। ਹਾਂਜੀ। ਹਾਂਜੀ ਹਾਂਜੀ।
ਇਹਨੇ 2-4 ਕੋਈ ਹਫਤਾ ਲੈਣਾ, ਇਲਾਜ ਕਰਨਾ ਪੈਣਾ ਵਾ, ਚਲੋ ਇਹਨੂੰ ਸਮਾਨ ਸਮੂਨ ਦੇਣਾ ਪੈਣਾ ਵਾ।
ਠੀਕ ਆ।
ਥੋੜਾ ਦੇਸੀ ਇਹਦਾ ਇਲਾਜ ਘਰੇਲੂ ਕਰਨਾ ਪੈਣਾ ਥੋੜਾ ਜਿਹਾ।
ਹਾਂਜੀ।
ਤੇ ਕਰ ਸਕਦੇ ਚਲੋ ਹੁਣ ਹਾਲ ਦੀ ਘੜੀ ਚਲੋ ਜੇ ਵਿਕਦੀ ਆ ਤੇ ਕੋਈ ਗੱਲ ਨੀ, ਜਿੱਦਾਂ ਸਾਨੂੰ ਪਿੱਛੋਂ ਮਿਲੀ ਉਸੇ ਹਿਸਾਬ ਨਾਲ ਦੇ ਦੇਣੀ ਆ।
ਹਾਂਜੀ। ਠੀਕ ਆ।
ਇਹ ਨਹੀਂ ਗੱਲ ਝੂਠ ਨਹੀਂ ਮਾਰਨਾ, ਲਈ ਪਿੱਛੋਂ ਹੀ ਵੇਖ ਕੇ ਆ ਦਿੱਤੀ, ਉਹਨਾਂ ਵੀ ਦੱਸ ਗਿਆ, ਪਾਸ ਕਰਕੇ ਚੋ ਕੇ ਲਈ ਆ।
ਹਾਂਜੀ ਹਾਂਜੀ। ਠੀਕ ਆ।
ਹੁਣ ਇਹਦਾ ਮੁੱਲ ਵੱਛੀ ਦਾ ਭਾਵੇਂ 40 ਕਰ ਲਈਏ, 35 ਕਰ ਲਈਏ, ਪਰ 32,000 ਦੇ ਦੇਣੀ।
ਹਾਂਜੀ। 32,000 ਦੀ।
32 ਦੇ ਦਾਂਗੇ ਜੀ।
ਚਲੋ ਛੋਟ ਛਾੜ ਮੌਕੇ ਤੇ ਕਰ ਦੋਗੇ।
ਛੋਟ ਛਾੜ ਕਰ ਦਾਂਗੇ, ਬਾਕੀ ਹੁਣ ਅਸੀਂ ਤਿੰਨਾਂ ਥਣਾਂ ਹੀ ਦੇਣ ਦੇ ਹਿਸਾਬ ਨਾਲ।
ਠੀਕ ਆ।
ਪਰ ਥਣ ਇਹਦੇ ਚੌਵੇਂ ਦੁੱਧ ਇੱਕੋ ਜਿਹਾ ਵਾ, ਕੋਈ ਵੱਧ ਘੱਟ ਨਹੀਂ ਆ, ਸਿਰਫ ਉਹ ਥਣ ਮਗਰਲਾ ਭੂਰ ਮਾਰਦਾ।
ਅੱਛਾ। ਠੀਕ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਚਲੋ ਉਹ ਵੀ ਮੱਝ ਦਿਖਾ ਦਈਏ ਫਿਰ।
ਅਜੇ ਥੋੜਾ ਅੜ ਗਿਆ ਕੰਮ, ਠਾਲ ਦਈਏ ਫਿਰ।
ਠਾ ਦੋ ਇੱਕ ਵਾਰੀ ਫਿਰ ਇਹਨੂੰ।
ਉੱਠ ਆ ਕਰ ਮਾਰੀ, ਉੱਠ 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 ਹਟ।
ਬਸ ਪੈਣ ਹੀ ਵਾਲੀ ਆ ਜੇ, ਥੋੜੀ ਕੁ ਕਿਤੇ ਪਾਸੇ ਰਹਿ ਗਈ ਆ।
ਚੱਲ ਹਟ ਹਟ, ਇਹਨੂੰ ਤੂੰ ਟੱਕਰ ਮਾਰ ਦੀ।
ਉਧਰ ਰੱਸੀ ਖੋਲ ਦੋ ਵੀਰ ਜੀ ਉਹਦੀ।
ਉਹ ਗਾੜੀ ਨਹੀਂ ਨਾ ਬੱਚਾ ਰੇ। ਉਹ ਚੱਲ ਬਣਾ।
ਠੀਕ ਹੈ।
ਚੱਲ ਅਜੀ ਥੋੜੀ ਜਿਹੀ ਛੋਟੀ ਜ਼ਮੀਨ ਹਟ ਜਾ ਨਾ ਕੱਢ ਚੱਲ ਉੱਠ ਚੱਲ।
ਇਹ ਜਿਹੜੀ ਆ ਬਸ
ਆ ਇੱਥੇ ਅੰਦਰ ਵਿਖਾ ਦੇ ਮੇਰੀ
ਆਹ ਦੇਖ ਸਕਦੇ ਆ, ਜੇਰ ਜਿਹੜੀ ਪੂਰੀ ਪ੍ਰੋਪਰ ਇਹਨੇ ਪਾਤੀ ਆ ਤੁਹਾਡੇ ਸਾਹਮਣੇ।
ਪੈਲੀ ਸੁੱਟੀ ਗਈ, ਉਹ ਸੁੱਟਦੀ ਆ।
ਹਾਂਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਤਾ ਮੈਨੂੰ ਕਿ ਜੇਰ ਦਾ ਬੜਾ ਲਾਮਾ ਹੁੰਦਾ।
ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਹੁਣ।
ਇਹ ਦੂਜਾ ਸੂਆ ਵਾ ਉਹਦੀ।
ਤੇ ਬਾਕੀ ਥੱਲਿਓਂ ਵੀ ਚੰਗੀ ਭਰੀ ਆ ਤੇ ਮਗਰ ਇਹਦੇ ਕੱਟੀ ਆ।
ਕੱਟੀ ਦਿੱਤੀ ਇਹਨੇ। ਦੁੱਧ ਮੈਂ 12 13 ਕਿਲੋ ਦਊਗੀ।
ਇੱਕ ਵਾਰੀ ਥੋੜੀ ਸਿੱਧੀ ਤੋਰ ਦੋ।
ਲਓ ਲਓ।
12 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਕੱਢੂਗੀ ਚਵਾ ਪਸਮਾ ਦੀ ਬੜੀ ਪਾਸ ਆ। ਅਜੇ ਨਾ ਅਸੀਂ ਬੱਚੇ ਨੂੰ ਅੱਗੇ ਮੂੰਹ ਮਾ ਲਵਾਤਾ, ਚੌਂਕ ਜੰਗ ਦੇਤੀ ਆ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਚਲੋ ਥਣ ਥੁਣ ਧੋਨੇ ਕੋਲ ਥੋੜਾ ਬਹੁਤਾ ਬੋਲਾ ਬੋਲਾ ਧੋਨੇ।
ਠੀਕ ਆ।
ਅਜੇ ਕੁਛ ਕੁ ਕਹਿੰਦੇ ਬੱਚੇ ਨੂੰ ਚੁੰਘਾਇਆ ਵਾ, ਬਾਕੀ ਜੇ ਚੋਈ ਨਹੀਂ।
ਬੱਚੇ ਨੂੰ ਮੂੰਹ ਲਵਾ ਕੇ ਚੋਂਗ ਜਾਂਗ ਮਾੜੀ ਮੋਟੀ ਦੇ ਦਿੱਤੀ ਹੈ।
ਠੀਕ ਹੈ ਜੀ। ਤੇ ਇਹਦਾ ਮੁੱਲ ਆਪਾਂ ਦੱਸ ਹੀ ਦਈਏ।
ਇਹਦਾ ਮੁੱਲ ਬਾਬਾ ਜੀ ਭਾਵੇਂ 85,000 ਦੀ ਮਹੀਂ ਵੇਚ ਦਈਏ, ਇਹਦਾ ਕੁਝ ਨਹੀਂ ਮਾੜਾ।
ਹਾਂਜੀ।
ਪਰ ਇਹ ਨਹੀਂ ਗੱਲ ਵੀ ਹੁਣ ਜੇ ਸਾਲ ਦੀ ਬਣੀ ਆ ਥੱਲੇ ਤੇ ਆਖਰੀ ਨੇ 20 ਕਿਲੋ ਦੇ ਦੇਣਾ ਤੇ ਮੁੱਲ ਪਾ ਦਈਏ ਇੱਕ 20, ਮੁੜੇ ਕਿਸੇ ਘਰ ਜਾ ਕੇ ਦਵੇ ਨਾ।
ਹਾਂਜੀ।
ਉਹ ਨਹੀਂ ਗੱਲ ਕਰਨੀ ਹੁਣ, ਹਾਂ ਤੇ ਨਾ ਮੈਂ 70,000 ਦੇਣੀ ਹੈ।
70,000 ਦੀ।
70 ਦੀ।
ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ?
ਬਾਕੀ ਚਲੋ ਮੌਕੇ ਤੇ ਛੋਟੇ ਭਾਜੀ, ਪਰ ਮਹੀਂ ਦਊ ਨਹੀਂ ਕੋਈ ਇੰਨੇ ਦੀ।
ਠੀਕ ਆ।
ਜਿਹੜੇ ਹਿਸਾਬ ਨਾਲ ਥਣ ਲੇਵਾ ਵਾ, ਬੜੀ ਚੰਗੀ ਮਹੀਂ, ਚਲੋ ਜੇਰ ਸਾਹਮਣੇ ਸਾਰਿਆਂ ਦੇ ਪੈ ਗਈ ਆ।
ਹਾਂਜੀ। ਹਾਂਜੀ।
ਆਹ ਗੱਡੀ ਪਤਲੀ ਚੰਗੀ ਮਹੀਂ ਆ।
ਬਾਕੀ ਜੋ ਵੀ ਆ ਸਾਰਾ ਕੁਝ ਇੱਥੇ ਹੀ ਆ ਨਾ, ਆਪਣੇ ਇੱਥੋਂ ਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਹਨਾ, ਆਪਣੀ ਤਸੱਲੀ ਕਰਕੇ ਖੜੋ ਜੀ।
ਕੋਈ ਗੱਲ ਨਹੀਂ, ਤਸੱਲੀ ਕਰੇ ਆਪਣੀ। ਇਹਦੇ ਚ।